ਬਾਗੇਸ਼ਵਰ ਧਾਮ ਜੋ ਸਿੱਖ ਗਏ, ਉਹਨਾਂ ਉੱਪਰ ਮੇਰੇ ਦੋ ਲਫ਼ਜ਼। ਮੈਂ ਕਹਿਣਾ ਜੀ ਸਦਕੇ ਬਾਗੇਸ਼ਵਰ ਧਾਮ ਜਾਓ, ਪਰ ਸਿੱਖੀ ਦਾ ਘਾਣ ਨਾ ਕਮਾਓ, ਮਾਨਵਤਾ ਦਾ ਕਲਿਆਣ ਸਿੱਖ ਕੇ ਆਓ। ਮੈਂ ਕਹਿਣਾ ਜੀ ਸਦਕੇ ਬਾਗੇਸ਼ਵਰ ਧਾਮ ਜਾਓ, ਮੈਂ ਕਹਿਣਾ ਜੀ ਸਦਕੇ ਬਾਗੇਸ਼ਵਰ ਧਾਮ ਜਾਓ। ਧਿਆਉਣਾ ਤਾਂ ਪਰਮਾਤਮਾ ਨੂੰ ਹੀ, ਜਿਹੜਾ ਮਰਜ਼ੀ ਧਿਆਓ, ਉੱਡਣਾ ਤਾਂ ਉਹਦੇ ਹੀ ਆਸਰੇ, ਜਿਹਦਾ ਮਰਜ਼ੀ ਪਰ ਫੜ ਉੱਡ ਜਾਓ। ਪਰ ਸਿੱਖੀ ਨੂੰ ਨਾ ਸਿੱਖੋ ਭੁਲਾਓ, ਪਰ ਸਿੱਖੀ ਨੂੰ ਨਾ ਸਿੱਖੋ ਭੁਲਾਓ। ਰਾਮ ਨਾਨਕ ਜੋ ਧਿਆਉਣਾ ਧਿਆਓ, ਜਿੱਥੇ ਜਾਣਾ ਪੱਗ ਬੰਨ੍ਹ ਕੇ ਜਾਓ, ਆਪਣਾ ਤੇ ਸਿੱਖੀ ਦਾ ਨਾਮ ਬਣਾਓ। ਓ ਪੱਗਾਂ ਵਾਲਿਓ ਬੇਨਤੀ ਆ ਮੇਰੀ, ਪੱਗਾਂ ਨਾ ਲਾਹੋ, ਪੱਗਾਂ ਨਾ ਲਾਹੋ। ਕਿੰਨੀ ਔਖੀ ਆ ਮਿਲੀ ਤੁਸੀਂ ਸਭ ਜਾਣਦੇ, ਦੱਸਣ ਦੀ ਲੋੜ ਨਾ ਮੈਨੂੰ। ਕੋਈ ਮਾਇਆ ਦਾ ਲਾਲਚ ਦੇ ਕਹੇ ਕੇਸ ਕਟਾ ਲਾ, ਪੈਸੇ ਦੀ ਇੰਨੀ ਤੋੜ ਨਾ ਮੈਨੂੰ। ਜੇ ਪੀ ਕੇ ਡਿੱਗਣਾ ਫਾਇਦਾ ਨਹੀਂ ਸਜਾਉਣ ਦਾ, ਜੇ ਨਿਕਲ ਗਿਆ ਪੰਜਾਬ ਹੱਥੋਂ ਮੁੱਲ ਪੈਣਾ ਨਾ ਰੋਣ ਦਾ, ਜੇ ਨਿਕਲ ਗਿਆ ਪੰਜਾਬੀ ਉਹ ਪੰਜਾਬ ਹੱਥੋਂ ਮੁੱਲ ਪੈਣਾ ਨਾ ਰੋਣ ਦਾ। ਬੀਤੇ ਦਿਨੀਂ ਕੁਝ ਪੰਜਾਬੀ ਭਰਾ ਬਾਗੇਸ਼ਵਰ ਧਾਮ ਗਏ ਸੀਗੇ, ਉਹਨਾਂ ਦੇ ਉੱਪਰ ਮੇਰੇ ਵੱਲੋਂ ਦੋ ਲਫ਼ਜ਼। ਜੇ ਪਸੰਦ ਆਏ ਹੋਣ ਤਾਂ ਤੁਹਾਨੂੰ ਪਤਾ ਹੀ ਹੈ ਕੀ ਕਰਨਾ।